ਸਾਨੂੰ ਟਰੈਕਟਰ ਚਾਹੀਦਾ, ਪੈਸੇ ਥੋੜੇ ਜਿਹੇ ਘੱਟ ਲਾਉਣੇ ਆ, ਉਹਨਾਂ ਵਾਲੇ ਵੀ ਆ ਕੇ ਵੈਰਾਈਟੀਆਂ ਸਾਰੀਆਂ ਹੀ ਆ ਬਾਈ ਕੋਲ।
ਹਾਂ ਹਾਂ ਹਾਂ।
ਉੱਚਾ ਮਾਡਲ ਲੈ ਕੇ ਜਾਣਾ ਉਹ ਵੀ ਮਿਲ ਜੂ, ਹੌਲੈਂਡ ਭਾਲ ਦਿਓ ਚਾਹੇ ਸਵਰਾਜ ਭਾਲ ਦਿਓ, ਸਾਰੇ ਹੀ ਮਿਲ ਜਾਣਗੇ।
ਕਲੱਚ ਨੂੰ, ਗੇਅਰ ਨੂੰ, ਇੰਜਨ ਨੂੰ, ਪੰਪ ਨੂੰ ਬੰਦਾ ਚਾਬੀ ਲੱਗੀ ਕਹਦੇ ਤਾਂ ਘਰੋਂ ਵੀ ਵਾਪਸ ਆ ਯਾਰ, ਛੱਡ ਗੱਲਾਂ ਦੂਰ ਦੀਆਂ।
ਠੀਕ ਹੈ, ਘਰੋਂ ਵੀ ਵਾਪਸ ਆ।
ਹਾਂ, ਬੰਦਾ ਆ ਕੇ ਐਂ ਕਹਦੇ ਵੀ ਇੱਥੇ ਬੁਰਸਾ ਸਣੇ ਗੱਡੀ ਦਾ ਸਣੇ ਟੂਲ ਪਲਾਜ਼ਿਆਂ ਦੇ ਪੈਸੇ ਦੇਊਂਗਾ।
ਸਾਰੇ
ਤਿੰਨਾਂ ਦਾ ਇੱਕੋ ਹੀ ਰੇਟ ਆ, 2-2 ਲੱਖ ਰੁਪਈਆ।
2 ਲੱਖ ਰੁਪਏ ਦਾ ਚਾਹੇ ਲੈ ਜਾਓ 45, ਚਾਹੇ ਲੈ ਜਾਓ ਇਧਰਲੇ ਪਾਸੇ 60।
60।
ਠੀਕ ਹੈ,
ਹਾਂ, ਕਈ ਵਾਰੀ ਜਦੋਂ ਆਪਾਂ ਹੁਣ ਇਹਦਾ ਰੇਟ ਇੰਨਾ ਕੁ ਜਾਇਜ਼ ਦੇਵਾਂਗੇ, ਅਗਲਾ ਕਹਿੰਦਾ ਯਾਰ 3 ਸਪੀਡ ਹੈਗਾ ਕਿ ਨਾ।
3 ਸਪੀਡ ਆ, ਕਰੀਪਰ ਗੇਅਰ ਆ। 4,90,000 ਦਾ 18 ਮਾਡਲ 855 ਮਿੱਤਰੋ। ਮਗਰਲੇ ਟਾਇਰ ਨਾਲ ਦੇ ਅਗਲੇ ਲੱਗਿਆ ਪੋਲੋ ਕੰਪਨੀ ਦੇ ਜਮਾ ਨਵੇਂ।
ਹਾਂ,
ਤੂੰ ਤੇਰੀ ਗੱਲ ਵਿਚਾਲੇ ਆ, ਮੈਨੂੰ ਜਿਹੜੇ ਹਿਸਾਬ ਨਾਲ ਕੰਡੀਸ਼ਨ ਲੱਗਦੀ ਆ, ਚੱਲਿਆ ਘੱਟ ਲੱਗਦਾ ਟਰੈਕਟਰ ਯਾਰ।
658 ਘੰਟੇ ਚੱਲਿਆ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਪਿੰਡ ਮਹਿਲਾ ਚੌਂਕ, ਜ਼ਿਲ੍ਹਾ ਲੱਗਦਾ ਸੰਗਰੂਰ। ਤੇ ਜਿਹੜੇ ਵੀਰ ਕੋਲ ਅੱਜ ਆਪਾਂ ਇੱਥੇ ਖੜੇ ਆ ਨਾ ਮਿੱਤਰੋ, ਇਹ ਵੀਰ ਕੋਲ 30 ਤੋਂ 35 ਟਰੈਕਟਰ ਇੱਕ ਟਾਈਮ ਤੇ ਖੜੀ ਹੁੰਦੇ। ਅੱਜ ਵੀ ਤੁਹਾਨੂੰ ਇੰਨੇ ਟਰੈਕਟਰ ਹੀ ਦਿਖਾਵਾਂਗੇ। ਨਾਲ ਜੁੜਿਆ ਆਪਣੇ ਬਾਈ ਬਿੱਟੂ, ਜਿਵੇਂ ਕਹਿ ਦਈਏ ਮਾੜੀ ਏਜੰਸੀ ਜਿੰਨੇ ਟਰੈਕਟਰ ਦਾ ਚੋਬਰ ਘਰੀ ਲਈ ਰੱਖਦਾ ਯਾਰ। ਬ੍ਰਾਂਡ ਤੁਹਾਨੂੰ ਸਾਰੇ ਹੀ ਮਿਲ ਜਾਣਗੇ ਕਿ ਨਹੀਂ ਬਿੱਟੂ ਬਾਈ?
ਹਾਂ ਹਾਂ ਹਾਂ, ਮੈਂ ਕਹਿਣਾ ਰੰਗ ਲੱਗੇ ਬਾਈ।
ਸਿਹਤਾਂ ਕਾਇਮ ਆ।
ਸਤਿ ਸ੍ਰੀ।
ਸ਼ੁਰੂ ਦੇ ਉੱਤੇ ਜਿਵੇਂ ਕਹਿ ਦਈਏ ਬਿੱਟੂ ਇੱਕ ਐਡਰੈਸ ਦਿਖਾ ਦੀ ਯਾਰ ਸਾਨੂੰ ਮਾੜਾ ਜਿਹਾ, ਕਿੱਥੇ ਖੜੇ ਆ।
ਹਾਂ, ਡਰੈਸ ਬਾਈ ਉਹ ਸਾਹਮਣੇ ਸੜਕ ਹੈ, ਉਹ ਸਾਹਮਣੇ ਸੜਕ ਹੈ।
ਹਾਂਜੀ ਹਾਂਜੀ,
ਤੇ ਮੰਨ ਕੇ ਚਲੋ ਡੂਢ ਮਹੀਨਾ ਹੋ ਗਿਆ ਆਪਣਾ ਕਾਰੋਬਾਰ ਬੰਦ ਕਰਿਆ ਹੋਇਆ ਤੀਆ। ਅੱਜ ਪਹਿਲੀ ਵੀਡੀਓ ਪਾ ਰਹੇ ਆਪਾਂ, 21 ਤਰੀਕ ਜਨਵਰੀ ਮਹੀਨੇ ਦੀ ਆ, ਯਾਨੀ ਕਿ 2 ਮਹੀਨੇ ਉਦੋਂ ਬਣਾ ਕੇ ਗਏ ਤੂੰ ਵੀਡੀਓ, ਬਾ ਉਦੋਂ ਬਾਅਦ ਅੱਜ ਬਣਾ ਰਹੇ ਆ।
ਠੀਕ ਹੈ ਠੀਕ ਹੈ, ਹਾਂਜੀ, ਠੀਕ ਹੈ
ਕਿਉਂ ਆਪਣਾ ਲੰਗਰ ਲਾਇਆ ਸੀ ਬਾਈ ਸ਼ਹੀਦੀ ਜੋੜ ਮੇਲੇ ਤੇ ਸਾਹਿਬਜ਼ਾਦਿਆਂ ਦਾ। ਆਪਾਂ ਕਾਰੋਬਾਰ ਬੰਦ ਕਰ ਦਾਂਗੇ, ਸੇਵਾ ਨਹੀਂ ਛੱਡਦੇ।
ਠੀਕ ਹੈ
ਤੇ ਆਈ ਪੰਚਮੀ ਆਪਣਾ ਪਟਿਆਲੇ ਲੰਗਰ ਹੁੰਦਾ ਤੇ ਉੱਥੇ ਲਾਜ਼ਮੀ ਆਪਾਂ ਪੰਚਮੀ ਵਾਲੇ ਦਿਨ ਪਟਿਆਲੇ ਹੁੰਨੇ ਆ।
ਠੀਕ ਹੈ।
ਤੇ ਵੀ ਮਹਾਰਾਜ ਦੀ ਕਿਰਪਾ ਨਾਲ ਅੱਜ ਆਪਾਂ ਡੂਢ ਮਹੀਨੇ ਬਾਅਦ ਕੰਮ ਸਟਾਰਟ ਕਰਿਆ। ਨਾ ਇਦੋਂ ਪਹਿਲਾਂ ਕੋਈ ਵੇਚਿਆ, ਸਿਰਫ ਘਰੇ ਖੜੇ ਤੇ ਅੱਜ ਧੋਸ ਮਾਰ ਕੇ ਗਾਹਕ ਆ ਜਾਂਦੇ ਤੇ ਕਿਉਂ ਟਾਈਮ ਹੀ ਨਹੀਂ ਹੁੰਦਾ ਸੀ।
ਜਿਵੇਂ ਕਹਿ ਦਈਏ ਵੀ 26 ਦੀ ਪਹਿਲੀ ਵੀਡੀਓ ਆ ਇਹ, 26 ਦੀ ਪਹਿਲੀ ਵੀਡੀਓ ਆ।
26 ਦੀ ਪਹਿਲੀ ਵੀਡੀਓ ਆ।
ਜਿਹੜਾ ਉਹ ਰੋਡ ਆ ਮਿੱਤਰੋ, ਸੰਗਰੂਰ ਤੋਂ ਪਾਤੜਾਂ ਰੋਡ ਆ, ਉਹਦੇ ਉੱਤੇ ਪਿੰਡ ਆ ਜੀ ਮਹਿਲਾ ਚੌਂਕ, ਗੈਸ ਏਜੰਸੀ ਦੇ ਬਿਲਕੁਲ ਨਾਲ ਬਾਈ ਦਾ ਘਰ ਆ।
ਹਾਂ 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 ਹਾਂ
ਤੇ ਟਰੈਕਟਰ ਤੁਹਾਨੂੰ ਯਾਰ ਜਿਵੇਂ ਕਰੀਏ ਜਿਹੜੇ ਰੇਟ ਅੱਜ ਦੇਣੇ ਆ, ਇਹ ਤੋਂ ਪਹਿਲਾਂ ਮਤਲਬ ਬਿੱਟੂ ਨੇ ਵੀ ਨਹੀਂ ਦਿੱਤੇ ਹੋਣੇ ਕਿ ਵੀਡੀਓ 'ਚ।
ਹਾਂ ਬਾਈ, ਪਤਾ ਕੀ ਹੈ, ਹੁਣ ਜਿਹੜੇ ਜ਼ਿਮੀਂਦਾਰ ਕੁਛ ਆਪਣੇ ਵੀ ਹੁੰਦੇ ਨੇ ਇੱਥੇ, ਸਾਰੇ ਟਰੈਕਟਰ ਆਪਣੇ ਨਹੀਂ ਹੁੰਦੇ, ਆਪਾਂ ਪਹਿਲਾਂ ਦੱਸਦੇ ਹਾਂ। ਕਿਉਂ ਕੋਈ ਭਰਾ ਤੈਨੂੰ ਪਤਾ ਲੱਗਦਾ ਇੰਨਾ ਮਾਲ ਖੜਾ।
ਹਾਂਜੀ,
ਇਹ ਬਾਈ ਜਿਵੇਂ ਲੋਕਲ ਏਰੀਏ 'ਚ ਇੰਨੀ ਕੁ ਪਿਆਰ ਬਣਿਆ ਹੋਇਆ ਲੋਕਾਂ ਨਾਲ, ਫਸਟ ਪਾਰਟੀਆਂ ਦੇ ਟਰੈਕਟਰ ਨੇ, ਆਪਾਂ ਨੌ ਕਿਰਾਏ ਬਿਨਾਂ ਕੋਈ ਟਰੈਕਟਰ ਨਹੀਂ ਦੇਣਾ।
ਠੀਕ ਹੈ ਠੀਕ ਹੈ।
ਕਿਉਂ ਜ਼ਿਮੀਂਦਾਰ ਹੁਣ ਵਿਹਲੇ ਹੋ ਕੇ ਖੜਾ ਕੇ, ਕਿਸੇ ਨੇ 37 30 ਵੇਚ ਕੇ 56 20 ਲੈਣਾ, ਕਿਸੇ ਨੇ 56 20 ਵੇਚ ਕੇ 56 30 ਲੈਣਾ, ਪੰਜ ਚਾਰ।
ਵੱਡਾ ਛੋਟਾ ਕਰਨਾ ਅਗਲਾ ਲੈ ਜਾਂਦਾ,
ਹਾਂ, ਪਰ ਆਪਾਂ ਨੂੰ ਅਗਲਾ ਆਫਰ ਦੇ ਜਾਂਦਾ, ਆਪਾਂ ਉਹਨਾਂ ਅਗਲਾ ਆਫਰ ਆਪਣੇ ਕੋਲ ਇੰਨੀ ਕੁ ਹੈਗੀ ਵੀ ਜੇ ਸੌਦਾ ਕਰ ਲਿਆ ਤਾਂ ਆਪਣਾ ਜ਼ਿਮੀਂਦਾਰ ਅਲਟਾਉਂਦਾ ਨਹੀਂ। ਫਸਟ ਪਾਰਟੀਆਂ ਦੇ ਟਰੈਕਟਰ ਨੇ ਆਪਣੇ ਕੋਲ।
ਅਲਟਾਉਂਦਾ ਨਹੀਂ। ਪਹਿਲੇ ਨਾਮ ਵਾਲੇ ਟਰੈਕਟਰ ਲਗਭਗ ਯਾਰ ਟਾਇਰ ਟੱਪੇ ਤਾਂ ਨਾਲ ਦੇ ਹੋਣਗੇ ਟਰੈਕਟਰਾਂ ਦੇ।
ਹਾਂ, 2021 ਮਾਡਲ ਆ ਬਾਈ, ਹਜੇ ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ।
ਇਹਦੇ ਬਾਰੇ ਦੇਈ ਜਾਣਕਾਰੀ ਬਈ ਬਿੱਟੂ, ਕਿੰਨਾ ਮਾਡਲ ਆ? ਹਾਂਜੀ, ਠੀਕ ਹੈ
ਜੇ ਕੋਈ ਬੰਦਾ ਸਾਬਤ ਕਰ ਦੇਣਾ ਵੀ ਕਲੱਚ ਵੀ ਖੁੱਲਿਆ ਤਾਂ ਦੇਣਦਾਰੀ ਹੈ। ਕਲੱਚ ਵਾਲੇ ਨਟ ਵੀ ਨਹੀਂ ਖੁੱਲੇ, ਹੋਰ ਟੈਪ ਟਕਾਵ ਨੂੰ ਤਾਂ ਚਾਬੀ ਕੀ ਲੱਗਣੀ ਹੈ।
ਠੀਕ ਹੈ। ਤੇ ਟਾਇਰ ਨਾਲ ਦੇ ਟਰੈਕਟਰ ਦੇ?
ਨਾਲ ਦੇ ਟਾਇਰ ਹੈ, ਮੂਹਰਲੇ ਕੱਟ ਲੱਗਿਆ ਹੋਇਆ ਪਏ ਨੇ ਨਾਲ ਦੇ ਵੀ, ਇਹ ਆਪਾਂ ਨੇ ਨਵੇਂ ਲਾਤੇ।
ਠੀਕ ਹੈ। ਅਗਲੇ ਟਾਇਰ ਲੱਗਿਆ ਅਪੋਲੋ ਕੰਪਨੀ ਦੇ ਜਮਾ ਨਵੇਂ।
2021 ਮਾਡਲ ਆ ਇਹ ਟਰੈਕਟਰ ਦਾ, ਫੁੱਲ ਚੈਲੰਜੀ ਰੇਟ ਆ, ਜਿਹੜੇ ਇਹ ਰੇਟ ਦੇ ਜੇ ਬੰਦਾ ਕੋਈ 5,45,000 ਦਾ
ਕਿੰਨੇ ਦਾ? ਕਿੰਨੇ ਦਾ? ਮੌਕੇ ਤੇ ਕਿੰਨੇ ਦਾ ਪੜਾਕਾ ਜਮਾ?
ਜਮੀ, ਬਸ 40 ਤੋਂ 100 ਰੁਪਈਆ ਨਹੀਂ ਘੱਟ ਦਿੰਦਾ ਬਾਈ, ਚਾਹੇ ਤਰਲੇ ਪੂਰੇ 40 ਦਾ।
ਠੀਕ ਹੈ, 40 ਦਾ, 540 ਦਾ ਲੈ ਜਾਓ ਮਿੱਤਰੋ।
ਹਾਂ, ਅੱਗੇ 2020 ਮਾਡਲ ਆ ਗਿਆ।
ਤੇ ਅੱਗੇ ਠੀਕ ਹੈ।
ਮੁੱਲ ਹੈਗਾ 5 ਲੱਖ ਤੇ 5000 ਇਹਦਾ।
ਠੀਕ ਹੈ।
ਪਰ ਅੱਜ ਇੱਕ ਪੜਾਕਾ ਪਾਉਣ ਵਾਲੀ ਕੰਮ ਆ, ਪੂਰੇ 5 ਲੱਖ ਦਾ ਦੇ ਦਾਂਗੇ। 20 ਮਾਡਲ ਕੋਈ 5 ਲੱਖ ਦਾ ਦੇ ਜੇ।
ਪੂਰੇ 5 ਲੱਖ ਦਾ 20 ਮਾਡਲ ਮਿੱਤਰੋ, ਫਾਰਮ ਟਰੈਕ 60 ਲੈ ਜਿਓ। ਦੋਨੇ ਟਰੈਕਟਰ ਜਿਹੜੇ 60 ਆ, ਫੁੱਲ 55 HP ਵਾਲੇ ਆ ਇਹ।
ਹਾਂ, 55 ਰੀਜਨਲ 55 HP ਵਾਲੇ।
55 HP ਵਾਲੇ ਆ ਗਏ।
ਹਾਂ, ਮਗਰਾਟਾਂ ਦੇ ਵੀ ਲਿਖਿਆ ਉਹ ਦੇਖ।
ਨਹੀਂ, ਇਹ ਜਗ੍ਹਾ ਇਹ ਗੱਲ ਪਤਾ ਕੀ ਹੈ ਬਿੱਟੂ, ਵਿੱਚ 60 ਆਉਂਦੇ ਆ, 55 HP category ਵਾਲੇ ਆਉਂਦੇ ਆ, ਇਹ ਫੁੱਲ ਵਾਲੇ ਆ ਗਏ, ਫੁੱਲ ਵਾਲੇ ਆ ਗਏ।
ਹਾਂ, ਇਹ ਫੁੱਲ ਕੈਟਾਗਰੀ 55। ਹਾਂ, T20 ਝੋਟੇ ਗੇਅਰ ਵਾਲਾ 18 ਮਾਡਲ ਆ,
ਤੇ ਇੱਧਰ ਆ ਗਿਆ T20 60, ਇਹਦੇ ਬਾਰੇ ਦੱਸੀ। 18 ਮਾਡਲ ਆ, ਘੋੜਾ ਬੰਪਰ ਲੱਗਿਆ, ਟਾਇਰ ਟਾਇਰ ਨਾਲ ਦੇ ਨੇ।
ਨਾਲ ਦੇ ਨੇ ਵੀ ਚਾਰੇ।
ਤੇ ਚਲਾਈ ਦਾ ਕਿਵੇਂ ਆ, ਜਿਵੇਂ ਕਰੀਏ ਓਕੇ ਆ।
ਇੱਕ ਇੱਕ ਪਹਿਲਾਂ ਵੀਡੀਓ ਰਾਹੀਂ 2 ਮਿੰਟ ਮੈਂ ਸਾਰਿਆਂ ਨੂੰ ਦੱਸਦਾ ਬਾਈ ਜੀ, ਬਾਹ ਕੇ ਤਸੱਲੀ ਕਰਕੇ ਟਰੈਕਟਰ ਲਿਓ, ਘਰੇ ਜਾ ਕੇ ਵੀ ਜ਼ਿੰਮੇਵਾਰੀ ਹੈ।
ਠੀਕ ਹੈ, ਪਹਿਲੀ ਨਿਮੇੜੀ ਜਾਂਦਾ ਗੱਲਾਂ ਜਿਹੜੀਆਂ ਸਾਡੀਆਂ ਪੁੱਛਣ ਵਾਲੀਆਂ, ਚਲਾਈ ਕਹਿੰਦਾ ਬਾਹ ਲਿਓ।
ਹਾਂ ਹਾਂ, ਇਹਦਾ ਮੁੱਲ ਤਾਂ 470 ਹੈ, ਪਰ ਦੇਣਾ 465 ਦਾ, ਦੇਣਦਾਰੀ 18 ਮਾਡਲ T20 465 ਦਾ ਦੇ ਦਿਓ।
ਹੁਣ ਇਹਦਾ ਦੱਸ ਰੇਟ। ਠੀਕ ਹੈ, 470 465 ਦਾ ਇਹ ਲੈ ਜਿਓ। ਤੇ ਅੱਗੇ 37 30
36 30 16 ਮਾਡਲ ਹੈ,
16 ਮਾਡਲ ਸੁਪਰ ਆ ਗਿਆ ਜੀ, 50 HP ਵਾਲਾ।
super ਆ ਗਿਆ, 3 ਸਪੀਡ ਡਬਲ ਡਿਸਟ੍ਰੀਬਿਊਟਰ। ਕਈ ਵਾਰੀ ਜਦੋਂ ਆਪਾਂ ਹੁਣ ਇਹਦਾ ਰੇਟ ਇੰਨਾ ਕੁ ਜਾਇਜ਼ ਦੇਵਾਂਗੇ, ਅਗਲਾ ਕਹਿੰਦਾ ਯਾਰ 3 ਸਪੀਡ ਹੈਗਾ ਕਿ ਨਾ?
ਠੀਕ ਹੈ, 3 ਸਪੀਡ ਆ, ਕਰੀਪਰ ਗੇਅਰ ਆ।
ਹਾਂ, 3,70,000 ਦੀ ਦੇ ਦਾਂਗੇ, 16 ਮਾਡਲ, ਚੈਲੰਜ ਹੈ ਰੇਟ ਟਰੈਕਟਰ ਦਾ,
ਹਾਂਜੀ, 16 ਮਾਡਲ ਮਿੱਤਰੋ, 3,70,000 ਦਾ, ਪਾਵਰ ਸਟੀਅਰਿੰਗ ਆ, 3 ਸਪੀਡ ਦੇ ਵਿੱਚ ਆ ਟਰੈਕਟਰ, ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ ਹੈ।
ਤੇ ਇਧਰਲੇ ਪਾਸੇ ਹੁਣ ਮੈਨੂੰ ਹੌਲੈਂਡ ਨੀਲੇ ਨੀਲੇ ਝਾਕੀ ਜਾਂਦੇ ਆ, ਇੱਕ ਪਾਸੋਂ ਲਾਲਾ ਬਾਡਾ।
ਹਾਂ ਹਾਂ,
ਤੇ ਬਿੱਟੂ ਇਹ ਮੈਨੂੰ ਐਂ ਦੱਸ ਕਿੰਨੇ ਮਾਡਲ ਜਦੋਂ ਉੱਤੇ ਉੱਤੇ ਖੜੇ ਆ ਸਾਰੇ?
ਇਹ 20, 18 ਤੇ 19।
ਠੀਕ ਹੈ, ਜਿਵੇਂ ਕਿ 18 19 20 ਤਿੰਨੇ ਮਾਡਲ ਹੀ ਆ। ਤੇ ਆਹ ਕਿੰਨਾ ਮਾਡਲ ਆ ਹੁਣ?
ਹਾਂ, 21 ਮਾਡਲ ਵੀ ਹੈਗਾ ਆਪਣੇ ਲਵੇ, ਉਹ ਮੰਨ ਕੇ ਕਿਤੇ ਖੜਾ ਆਊਗਾ ਹਜੇ।
ਠੀਕ ਹੈ, ਠੀਕ ਹੈ, ਆਊਗਾ ਵੀ ਜਿਵੇਂ ਕਿ 4 ਸਾਲਾਂ ਵਾਲਾ ਡਾਟਾ ਇਹਦੇ ਕੋਲ ਖੜਾ ਹੈਗਾ ਬਿੱਟੂ ਕੋਲ, ਕੋਈ ਕਹਿੰਦਾ ਹੋਵੇ 55 HP ਵਾਲਾ।
ਹਾਂ, ਖੜਾ ਹੈ, 55 HP ਵਾਲਾ।
ਤੇ ਸਪੈਸ਼ਲ ਐਡੀਸ਼ਨ ਕਿੰਨਾ ਮਾਡਲ ਆ?
ਇਹ 2019 ਮਾਡਲ ਹੈ। ਇਹ ਚ ਲੱਖ ਰੁਪਏ ਦਾ ਤਾਂ ਬਾਈ ਟਾਇਰ ਟਾਇਰੇ ਨੇ।
ਠੀਕ ਹੈ, 17 ਦੇ ਲੱਗੇ ਪਿਆ ਟਾਇਰ।
ਹਾਂ, ਅੱਜ ਕੱਲ ਅਗਲਾ ਪਵਾਉਂਦਾ, ਪਰ ਉਹ ਤੋਰ ਹੀ ਦੇਵਾਂਗੇ ਕੰਪਲੀਟ ਕਰਕੇ।
ਠੀਕ ਹੈ, ਕੰਪਲੀਟ ਕਰਕੇ ਤੋੜ ਦੇਣੇ ਆ। 17 ਦੇ ਟਾਇਰ ਆ ਜੀ, ਮਗਰਲੇ MRF ਦੇ, ਅਗਲੇ ਟਾਇਰ ਵੀ MRF ਦੇ ਆ, ਜਹਾਜ਼ੀ ਟਾਇਰ ਆ।
ਮੂਰਲੇ 916 ਦੇ, 916 ਦੇ।
ਤੇ ਜਿਵੇਂ ਕਿ ਦੂਜੇ ਟਰੈਕਟਰ ਦੇ ਟਾਇਰਾਂ ਨਾਲੋਂ ਮਹਿੰਗੇ ਆ ਇਹ, 20,000 ਦੇ ਕਿੱਲੇ ਟਾਇਰ ਆ।
ਹਾਂ, 20,000 ਦੇ ਨੇ ਬਾਈ ਮੂਰਲੇ।
ਬਾਕੀ ਸਪੈਸ਼ਲ ਐਡੀਸ਼ਨ ਟਰੈਕਟਰ ਆ ਤੁਹਾਡੇ ਸਾਹਮਣੇ ਆ। ਮਾਡਲ ਕਿੰਨਾ ਦੱਸਿਆ?
2019 ਜੀ।
19 ਮਾਡਲ ਆ। ਕਿੰਨੇ ਦਾ ਇਹ?
ਇਹ ਸਿਰਫ 6 ਲੱਖ ਤੇ 40,000 ਦਾ ਜੀ।
6,40,000 ਦਾ। ਤੇ ਅੱਗੇ ਜੀ?
ਅੱਗੇ ਆ ਗਿਆ 2018 ਮਾਡਲ ਹੈ ਜੀ, ਨਾਲ ਦੇ ਟਾਇਰ ਨੇ ਜੀ ਇਹਦੇ ਟਰੈਕਟਰ ਦੇ ਹਜੇ, ਜਹਾਜੀ ਜਹਾਜੀ ਟਾਇਰ ਜੀ, ਸ਼ੌਂਕ ਆਪਾਂ ਨੂੰ ਜਹਾਜੀ ਲਾਉਣ।
ਹਾਂਜੀ, ਠੀਕ ਹੈ, ਇਹਦੇ ਵੀ ਜਹਾਜ਼ੀ ਲੱਗੇ ਵੇ ਮੂਹਰੇ। ਠੀਕ ਹੈ, ਨਾਲ ਦੇ ਟਾਇਰ ਆ, ਛਤਰੀ ਵਗੈਰਾ ਲੱਗੀ ਵੀ ਆ, ਸਿਸਟਮ ਸਾਰਾ ਨਾਲ ਹੀ ਆ।
ਹਾਂ, ਨਾਲ ਹੀ ਦੇਵਾਂ, ਕੁਝ ਨਹੀਂ ਲਾਉਂਦੇ।
ਇਹ ਕਿੰਨੇ ਦਾ?
5,80,000।
5,80,000 ਦਾ। ਆਹ ਹੌਲੈਂਡ ਲੈ ਜਾਓ। ਇੱਧਰ ਘੋੜੇ ਬੰਪਰ ਵਾਲਾ ਆ ਗਿਆ,
ਆਹ ਦੇਖੋ, ਹਾਂ, ਇਹਦੇ 15,000 ਦਾ ਤਾਂ ਘੋੜਾ ਬੰਪਰ ਹੈ, ਪਲੇਟ ਦੇਖੀ ਕਿੰਨੀ ਮੋਟੀ, ਅਗਲਾ ਕਹਿੰਦਾ ਘੋੜਾ ਬੰਪਰ ਲਵਾ ਲਿਆ।
ਇੱਥੋਂ ਪਤਾ ਲੱਗਦਾ। ਠੀਕ ਹੈ, ਇੱਥੇ ਮਾਰੇ ਤੋਂ ਬਾਜ ਦਾ ਪਤਾ ਲੱਗ ਜਾਂਦਾ ਸੱਜਣੋ, ਘੋੜਾ ਬੰਪਰ ਲੱਗਿਆ ਹੈ ਵੀ।
ਹਾਂ ਹਾਂ, 19 ਮਾਡਲ ਹੈ, ਟਰੈਕਟਰ ਕੰਪਨੀ ਦੀ ਸਰਵਿਸ ਨਾਲ ਚੱਲਿਆ ਹੋਇਆ 1700 ਘੰਟਾ, ਕੰਪਨੀ ਦੀ ਸਰਵਿਸ ਹੈ ਕੱਲੀ ਕੱਲੀ ਟਰੈਕਟਰ ਦੀ।
ਠੀਕ ਹੈ, 1700 ਘੰਟਾ ਚੱਲਿਆ।
ਬੰਦਾ ਕਿਤੇ ਬੁਰਸ਼ ਕਹਿ ਦੇ, ਚਲਾਈ ਦਾ ਮਾੜਾ ਹੋਵੇ ਤਾਂ ਘਰੋਂ ਵੀ ਵਾਪਸੀ ਹੈ।
ਹਾਂਜੀ,
ਰੇਟ ਦਾ ਵੀ ਚੈਲੰਜ ਹੈ, 6.25 ਲੱਖ,
ਕਿਆ ਬਾਤ ਹੈ, ਬਾਲੇ ਵੱਡੇ ਧਮਾਕੇ ਕਰੀ ਜਾਣਾ। ਹੁਣ ਕਿੰਨੇ ਦਾ ਇਹ?
6.25 ਲੱਖ ਦਾ ਸਿਰਫ।
6.25 ਲੱਖ ਦਾ। ਆਹ ਹੌਲੈਂਡ ਲੈ ਜਿਓ।
ਹਾਂ, 10,000 ਦਾ ਬੰਪਰ ਲਾ ਲਾਂਗੇ, 6.15 ਸਾਰਾ ਕੁਝ ਨਾਲ ਹੀ।
ਤੇ ਆਹ ਸਿਸਟਮ ਨਾਲ ਹੀ ਹੈ ਸਾਰਾ।
ਜੇ ਕਈ ਵਾਰੀ ਅਗਲਾ ਅੜ ਜਾਂਦਾ ਨਾ, ਤਾਂ ਆਪਾਂ 12,000 ਦਾ ਬੰਪਰ ਵੀ ਲਾ ਲਾਂਗੇ, ਤਾਂ ਉਹ ਬੰਪਰ ਵਾਲੇ ਘਟਾ ਲਾਂਗੇ ਆਪਾਂ 12,000 ਦਾ ਬੰਪਰ।
ਲੈ ਵੀ ਜਿਹੜਾ ਕੁਛ ਹਾਂ, ਬੰਪਰ ਵਾਲੇ ਘੱਟ ਵੀ ਜਾਣਗੇ। ਠੀਕ ਆ, ਸਿਸਟਮ ਸਾਰਾ ਨਾਲ ਹੀ ਆ।
ਹਾਂ ਹਾਂ, 2020 ਮਾਡਲ ਹੈ ਜੀ, 6 ਲੱਖ ਤੇ 65,000 ਦਾ ਜੀ।
ਅੱਗੇ ਇੱਕ ਹੋਰ ਖੜਾ ਹੌਲੈਂਡ 20 ਮਾਡਲ। ਹਾਂਜੀ, 6,65,000, 3 ਸਪੀਡ 20 ਮਾਡਲ ਸਪੈਸ਼ਲ ਐਡੀਸ਼ਨ, ਇਹ ਵੀ ਲੈ ਜਾਓ ਮਿੱਤਰੋ।
ਹਾਂ ਹਾਂ ਜੀ, ਹਾਂ ਜੀ, ਹਾਂ, ਨਾਲ ਦੇ ਟਾਇਰ ਚਾਰੇ ਜੀ।
ਤੇ ਇਹ ਵੀ ਓਰੀਜਨਲ ਹੀ ਆ, ਨਾਲ ਦੀ ਮਤਲਬ ਟਾਇਰ ਟੂਰ ਤਾਂ ਹਨਾ, ਚਾਰੇ ਟਾਇਰ ਨਾਲ ਦੇ ਆ। ਇੱਕ ਹੋਰ ਆ ਗਿਆ।
ਇੱਧਰ ਆ ਗਿਆ ਜੀ 19 ਮਾਡਲ।
ਠੀਕ ਹੈ, ਇਹ 19 ਮਾਡਲ ਆ ਗਿਆ,
ਹਾਂ, ਸਿਰਫ 6 ਲੱਖ ਦਾ ਜੀ।
6 ਲੱਖ ਦਾ, ਇਹ 19 ਮਾਡਲ ਲੈ ਜਾਓ।
ਹਾਂ ਜੀ,
ਤੇ ਲੈ ਵੀ ਹੁਣ ਸਵਰਾਜ ਵਾਲੇ ਵੀ ਹੋ ਜਾਓ ਕਾਇਮ।
ਹਾਂ, 18 ਮਾਡਲ ਆ ਬਾਈ, ਇਹਦੇ ਮੂਹਰਲੇ ਟਾਇਰ ਨਾਲ ਦੇ ਤੇ ਆਪਾਂ ਲਾਏ ਨੇ, ਮਗਰਲੇ ਵੀ ਹਜੇ ਨਾਲ ਦੇ ਨੇ।
ਦੱਸਿਓ ਕਿ ਰਾਹ ਕਿੰਨਾ ਮਾਡਲ ਆ? ਹਾਂਜੀ, ਠੀਕ ਹੈ,
ਸਿਰਫ ਅੱਜ ਦੇਣ ਲੈਣ ਵਾਲਾ ਰੇਟ 4,90,000 ਰੁਪਏ।
4,90,000 ਦਾ 18 ਮਾਡਲ 855 ਮਿੱਤਰੋ। ਮਗਰਲੇ ਟਾਇਰ ਨਾਲ ਦੇ, ਅਗਲੇ ਲੱਗਿਆ ਪੋਲੋ ਕੰਪਨੀ ਦੇ ਜਮਾ ਨਵੇਂ।
ਹਾਂ, ਇਹ ਟਰੈਕਟਰ ਦਾ ਕੰਪਨੀ ਦੇ ਅੱਖਰ ਪਏ ਨੇ ਹਜੇ।
ਇਹਦੇ ਤਾਂ ਮੈਨੂੰ ਲੱਗਦਾ ਮੋਹਰਾਂ ਦੇ ਨਾਲ ਹੀ ਰੱਖੀ ਬੈਠਾ। ਠੀਕ ਹੈ, ਇਹ ਕਿੰਨਾ ਮਾਡਲ ਆ?
ਹਾਂ, ਮਾਡਲ 18, ਪਰ ਇਹਨੂੰ 18 ਨਹੀਂ, ਇਹਨੂੰ 24 ਕਹਿ ਸਕਦੇ ਆ। ਜੇ ਕੋਈ ਬੰਦਾ ਕਲੱਚ ਵੀ ਖੁੱਲਿਆ, ਚੈਲੰਜ ਹੈ ਇਹਦਾ ਟਰੈਕਟਰ ਦਾ, ਕਿਤੇ ਕਲੱਚ ਨੂੰ, ਗੇਅਰ ਨੂੰ, ਇੰਜਨ ਨੂੰ, ਪੰਪ ਨੂੰ ਬੰਦਾ ਚਾਬੀ ਲੱਗੀ ਕਹਿ ਦੇ ਤਾਂ ਘਰੋਂ ਵੀ ਵਾਪਸ ਆ ਯਾਰ, ਛੱਡ ਗੱਲਾਂ ਦੂਰ ਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਘਰੋਂ ਵੀ ਵਾਪਸ ਆ। ਲੈ ਕਿਆ ਬਾਤ ਹੈ।
ਹਾਂ, ਅੱਡ ਪਾਵਰ ਸਟੀਅਰਿੰਗ ਤੇਲ ਵਾਲਾ, 18 ਮਾਡਲ ਹੈ, ਇਹੋ ਜਿਹਾ ਰੇਟ ਹੈ ਇਹਦਾ ਅੱਜ, ਉਦੋਂ ਘੱਟ ਨਹੀਂ ਦਿੰਦੇ, 5 ਲੱਖ ਰੁਪਏ ਦਾ ਦੇ ਦਾਂਗੇ ਆਪਾਂ।
ਠੀਕ ਹੈ, 18 ਮਾਡਲ ਆ, 5 ਲੱਖ ਰੁਪਏ ਦਾ 18 ਮਾਡਲ ਟਰੈਕਟਰ।
ਹਾਂ ਹਾਂ, ਨਾਲ ਦੇ ਬਾਈ, ਨਾਲ ਦੇ, ਇਹਦੇ ਵੀ ਨਾਲ ਦੇ।
ਤੇ ਇਹ ਟਾਇਰ ਨਾਲ ਦੇ ਆ। ਤੇ ਅੱਗੇ
2021 ਮਾਡਲ ਆ, 16 ਦੇ ਟਾਇਰਾਂ ਵਾਲਾ, side clutch.
21 model side clutch, 16 ਦੇ ਟਾਇਰਾਂ ਵਾਲਾ ਆ ਗਿਆ 855 ਮਿੱਤਰੋ, ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਆ।
ਹਾਂ, ਨੌ ਕਿਰਾਏ ਬਿਨਾ ਕੋਈ ਟਰੈਕਟਰ ਹੀ ਨਹੀਂ ਦਿੰਦੇ ਯਾਰ, ਗੱਲ ਮੁਕਾ ਸਾਰੀ ਕੁਛ।
ਠੀਕ ਹੈ, ਤੇ ਇਹ ਕਿੰਨੇ ਦਾ?
7500 ਰੁਪਈਆ ਲੈਂਦੇ ਆ, ਠੀਕ ਹੈ, 7500 ਰੁਪਈਆ ਲੱਗਦਾ, 7500 ਦੇ ਕੇ ਅਗਲੇ ਦੇ ਨੌ ਕਰਾਉਣ ਦੀ ਜ਼ਿੰਮੇਵਾਰੀ ਫੁੱਲ ਹੈ ਆਪਣੀ।
ਹਾਂਜੀ, ਠੀਕ ਹੈ, ਇਹ ਕਿੰਨੇ ਦਾ?
ਇਹ ਸਿਰਫ 5,70,000 ਦਾ।
5,70,000 ਦਾ। ਆਹ ਕਿੰਨਾ ਮਾਡਲ ਆ?
ਹਾਂ, ਇਹ ਵੀ 21 ਮਾਡਲ ਆ, ਇਹ 14 ਦੇ ਟਾਇਰਾਂ 'ਚ ਆ ਗਿਆ, ਇਹ ਵੀ ਸਾਈਡ ਕਲੱਚ ਹੈ।
ਇਹ ਵੀ 21 ਮਾਡਲ ਆ, ਇਹ ਵੀ ਸਾਈਡ ਕਲੱਚ ਹੈ। ਇਹ ਕਿੰਨੇ ਦਾ?
ਹਾਂ, ਇਹ ਸਿਰਫ 5,35,000 ਦਾ।
ਜਦੋਂ ਮਾਡਲ ਕਹਿੰਦਾ ਇੰਜਨ ਗੇਅਰ ਪੁੱਛਣ ਦੀ ਤਾਂ ਲੋੜ ਹੀ ਨਹੀਂ ਪੈਂਦੀ ਬਿੱਟੂ ਨੂੰ, ਜਦੋਂ ਕਹਿੰਦਾ ਮਾਡਲ ਉੱਚਾ ਦਾ।
ਹੂੰ ਹੂੰ ਇਹ ਵਿਕਿਆ ਹੋਇਆ ਬਾਈ।
ਤੇ ਆਹ ਚੱਕੋ, ਇਹਦਾ ਲੰਘ ਗਿਆ ਮੌਕਾ।
ਹਾਂ
ਤੇ ਹੁਣ ਮੈਨੂੰ ਐਂ ਦੱਸ, ਇੱਥੋਂ ਜੇ ਲੱਗ ਜਾਂਦੇ ਆ ਹੁਣ ਜਿਹੜੇ ਬੰਦੇ ਕਹਿੰਦੇ ਆ ਵੀ ਸਾਨੂੰ ਟਰੈਕਟਰ ਚਾਹੀਦਾ, ਪੈਸੇ ਥੋੜੇ ਜਿਹੇ ਘੱਟ ਲਾਉਣੇ ਆ, ਉਹਨਾਂ ਵਾਲੇ ਵੀ ਆ ਕੇ ਵੈਰਾਈਟੀਆਂ ਸਾਰੀਆਂ ਹੀ ਆ ਬਾਈ ਕੋਲ।
ਹਾਂ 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 ਹਾਂ,
ਉੱਚਾ ਮਾਡਲ ਲੈ ਕੇ ਜਾਣਾ ਉਹ ਵੀ ਮਿਲ ਜੂ, ਹੌਲੈਂਡ ਭਾਲ ਦਿਓ ਚਾਹੇ ਸਵਰਾਜ ਭਾਲ ਦਿਓ, ਸਾਰੇ ਹੀ ਮਿਲ ਜਾਣਗੇ।
ਹਰੇਕ ਵੈਰਾਈਟੀ ਹੈ ਜੀ।
ਇਹਦੇ ਬਾਰੇ ਦੱਸੀ ਕਿਰਾ ਹੁਣ ਕਿੰਨਾ ਮਾਡਲ ਆ?
ਚੈਂਪੀਅਨ ਆ ਇਹ, 10 ਮਾਡਲ ਹੈ ਜੀ, ਨਾਲ ਦੇ ਟਾਇਰ ਨੇ ਇਹਦੇ।
10 ਮਾਡਲ ਦੇ ਨਾਲ ਦੀ ਟਾਇਰ ਪਏ ਆ ਹਲੇ।
ਹਾਂ, ਸਿਰਫ 1,40,000 ਰੁਪਏ।
ਠੀਕ ਹੈ, 1,40,000 ਦਾ ਚੈਂਪੀਅਨ ਲੈ ਜਾਓ। ਤੇ ਨਾਲ ਆ ਗਿਆ ਮੈਸੀ 241।
ਹਾਂ, ਸੀ 241 ਬਾਈ, ਆਲੂ ਪੱਟ ਰਹੇ ਨੇ ਹੁਣ ਬਾਈ, ਆਲੂ ਵਾਲਿਆਂ ਦੀ ਬਹੁਤ ਡਿਮਾਂਡ ਆ ਇਹ ਟਰੈਕਟਰਾਂ ਦੀ, ਬਹੁਤ ਬਾਈਆਂ ਦੇ ਫੋਨ ਆਉਂਦੇ ਤੇ ਮੈਸੀ ਇਹ ਰਾਤ ਆਇਆ ਬਾਈ ਟਰੈਕਟਰ।
ਠੀਕ ਹੈ, ਆਲੂ ਵਾਲਿਆਂ ਦੀ ਵੀ ਡਿਮਾਂਡ ਆ ਤੇ ਇਹਦੇ ਪੈਡਲਾਂ ਦੀ ਵੀ ਡਿਮਾਂਡ ਆ।
ਹਾਂ, ਪੈਡਲਾਂ ਦੀ ਡਿਮਾਂਡ ਹੈ, ਦੂਜੇ ਪੈਡਲ ਵਾਲਾ।
ਠੀਕ ਹੈ, ਇਹ ਦੂਜੇ ਪੈਡਲ ਨਾਲ ਆ ਗਿਆ ਇੱਥੋਂ ਥੱਲੇ ਨੂੰ ਵਾਲਾ ਭੈਣ।
ਹਾਂ ਹਾਂ ਹਾਂ, ਇਹ ਸਿਰਫ ਆਪਾਂ ਦੇ ਦਾਂਗੇ 2,35,000 ਦਾ।
ਠੀਕ ਹੈ, ਇਹਦੀ ਵੀ ਡਿਮਾਂਡ ਵੱਧ। ਇਹ ਕਿੰਨੇ ਦਾ? 2,35,000 ਦਾ। ਬਾਕੀ ਹਜੇ ਲਕੀਰ ਨਹੀਂ ਖਿੱਚੀ ਯਾਰ, ਰੇਟ ਮੌਕੇ ਤੇ ਹੋ ਜਾਊਗਾ।
ਹੂੰ ਹਾਂ, ਇਹਨਾਂ ਦੇ ਨਹੀਂ ਲਕੀਰ, ਇਹਨਾਂ ਦਾ ਲਕੀਰ ਆ ਤਿੰਨਾਂ ਦੀ।
ਅੱਗੇ 45 ਦਾ ਫਾਰਮ ਤਿੰਨਾਂ ਦੀ।
ਹਾਂ
ਇਹ ਮੈਨੂੰ ਲੱਗਦਾ ਇੱਕ ਚ ਹੀ ਨਿਬੇੜੇਗਾ ਬਿੱਟੂ ਅੱਜ।
8 ਮਾਡਲ ਆ ਇਹ, ਨਾਲ ਦੇ ਟਾਇਰ ਨੇ ਇਹਦੇ ਚਾਰੇ ਟਰੈਕਟਰ ਦੇ।
8 ਮਾਡਲ ਆ, ਨਾਲ ਦੇ ਟਾਇਰ ਆ, ਫਾਰਮ ਟਰੈਕ ਹੈਗਾ 45, ਡਬਲ ਕਲੱਚ ਸਿੰਗਲ ਕਲੱਚ, ਇਹ ਡਬਲ ਆ।
ਹਾਂ, ਸਿੰਗਲ ਕਲੱਚ ਬਾਈ, ਇਹ ਡਬਲ ਨੇ। ਹਾਂ, ਸਿਰਫ ਤਿੰਨਾਂ ਦਾ ਇੱਕੋ ਹੀ ਰੇਟ ਆ, 2-2 ਲੱਖ ਰੁਪਈਆ।
ਕਿੰਨੇ ਦਾ? 2 ਲੱਖ ਰੁਪਏ ਦਾ, ਚਾਹੇ ਲੈ ਜਾਓ 45, ਚਾਹੇ ਲੈ ਜਾਓ ਇਧਰਲੇ ਪਾਸੇ 60, ਦੋ 60 ਖੜੇ ਆ, ਇੱਕ 45 ਖੜਾ, ਇਹਦੇ ਨਾਲ ਦੇ ਟਾਇਰ ਆ।
60। ਹਾਂ ਹਾਂ
ਇਹਨਾਂ ਦੇ ਬਾਰੇ ਦੀ ਮਾੜੀ ਜਾਣਕਾਰੀ ਦੋਨਾਂ ਬਾਰੇ ਦੱਸ ਦੇ।
ਹਾਂ, ਇਹਨਾਂ ਦੇ ਦੁਬਾਰੇ ਦੇ ਟਾਇਰ ਨੇ ਬਾਈ।
ਇਹਨਾਂ ਦੇ ਦੁਬਾਰੇ ਟਾਇਰ ਆ, ਇਹ ਡਬਲ ਕਲੱਚ ਆ ਗਏ, ਡਬਲ ਕਲੱਚ ਦੇ ਵਿੱਚ ਆ।
ਹਾਂ ਹਾਂ ਹਾਂ,
ਤੇ ਇੱਧਰਲੇ ਪਾਸੇ ਆ ਜਾ ਹੁਣ, ਆਹ ਝੰਡੇ ਵਾਲਾ ਮੈਨੂੰ ਲੱਗਦਾ ਤੇਰੇ ਲੰਗਰਾਂ ਚੋਂ ਆਇਆ ਵਾ ਉੱਥੋਂ।
ਇਹ ਨਗੀਨਾ। ਹਾਂ, ਇਹਦਾ ਲੰਗਰ ਚੋਂ ਆਇਆ, ਇਹਦਾ ਰਾਜਾ ਟਰੈਕਟਰ ਦਾ ਕਹਿਣਾ ਭਾਗ ਵਾਲਾ ਲੋਹਾ, ਇਹ ਤਾਂ ਐਂ ਖੜਾਤਾ ਲਿਆ ਕੇ।
ਠੀਕ ਹੈ, ਠੀਕ ਹੈ, ਠੀਕ ਹੈ। ਇਹਦੇ ਬਾਰੇ ਦੱਸੀ ਕਰਾ ਕਿੰਨਾ ਮਾਡਲ ਆ ਇਹ?
ਹਾਂ, ਇਹ ਮਾਡਲ ਤਾਂ 20 ਹੈ, 610 ਘੰਟੇ ਚੱਲਿਆ ਹੈ ਜੀ ਕੁੱਲ।
610 ਘੰਟੇ ਚੱਲਿਆ ਜੀ, 20 ਮਾਡਲ ਆ ਤੇ ਸਿਸਟਮ ਸੁਸਟਮ ਬੜਾ ਯਾਰ, ਪੈਸੇ ਖੁੱਲੇ ਲੱਗੇ ਵਿਆ ਬਾਈ ਬਿੱਟੂ ਲਾ।
ਆਹ ਦੇ ਸਿਸਟਮ ਆ ਦੇ ਬਾਈ, ਬੇਟ ਆ ਗਏ ਆ, ਘੋੜਾ ਬੰਪਰ ਆ ਗਿਆ ਦੇਖ।
ਠੀਕ ਹੈ, ਪੂਰਾ ਹੈਵੀ,
1.5 ਲੱਖ ਦਾ ਸਮਾਨ ਆਇਆ ਟਰੈਕਟਰ ਤੇ।
1.5 ਲੱਖ ਦਾ ਸਮਾਨ ਲੱਗਿਆ ਵਾ ਟਰੈਕਟਰ ਦੇ, ਮਾਡਲ 20 ਆ।
ਹਾਂ, ਇਹ ਸਿਰਫ 9,80,000 ਦਾ।
ਕਿੰਨੇ ਦਾ? 9,80,000 ਦਾ। ਇਹਦਾ ਯਾਰ ਜਿਵੇਂ ਕਿ ਜਿਹੜੇ ਵੀਰ ਨੂੰ ਪਤਾ ਚੀਜ਼ ਬਾਰੇ ਉਹੀ ਲੈ ਕੇ ਜਾਊ।
ਹਾਂ, ਉਹ ਲਊਗਾ 55 ਕੈਟਾਗਰੀ ਦਾ।
ਠੀਕ ਹੈ, 9500 ਮੈਸੀ ਪਲਾਂਟਰੀ ਪਲੱਸ।
9500 ਮੈਸੀ, ਨਾਲ ਦੇ ਟਾਇਰ ਨੇ ਜੀ।
ਹਾਂਜੀ,
ਇਹਦਾ ਅੱਜ ਇਹੋ ਜਿਹਾ ਰੇਟ ਦੇ ਦੇਣਾ, ਕੋਈ ਦੇ ਦੇ ਤਾਂ ਆਪਣਾ ਚੈਲੰਜ ਹੈ।
ਚੈਲੰਜ ਵਾਲੇ ਰੇਟ ਹੀ ਆ 9500 ਵਾਲੇ।
ਹਾਂ ਹਾਂ, ਦੇਖੋ ਊਂ ਤਾਂ ਕਹਿੰਦੇ ਨਹੀਂ, ਪਰ ਆਪਾਂ ਇੱਕ ਗੱਲ ਕਹਿੰਦੇ ਆ ਵੀਡੀਓ ਰਾਹੀਂ ਵੀ ਯਾਰ ਜਦੋਂ ਵੀ ਕੋਈ ਸੰਦ ਲੈਣਾ ਤਾਂ ਆਪਣੇ ਲਈ ਵੀਰ ਬਣ ਕੇ ਇੱਕ ਵਾਰੀ ਜ਼ਰੂਰ ਗੇੜਾ ਮਾਰਿਓ।
ਕਿੰਨਾ ਰੇਟ ਆ ਹੁਣ ਇਹਨੂੰ ਐ ਦੱਸ। ਹਾਂ ਠੀਕ ਹੈ, ਇੱਕ ਵਾਰੀ ਮੌਕਾ ਦਿਓ ਯਾਰ ਤੁਹਾਨੂੰ। 30 35 ਟਰੈਕਟਰ ਕਹਤੇ, ਜਿਵੇਂ ਕਿ ਚੱਲੀ ਜਾਂਦਾ ਕੰਮ, ਹਜੇ ਇੱਧਰ ਜੌਂਡੀ ਵਾਲੇ ਪਾਸੇ ਜਾਣਾ ਹੈਗਾ, ਮੁੜਨ ਵਾਲਾ ਕੰਮ ਹੈ ਹੀ ਨਹੀਂ, ਚਵਾਈਸਾਂ ਹੀ ਵਾਲੀਆਂ ਨੇ।
ਹਾਂ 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 ਹਾਂ, ਇਹ 3,65,000 ਦੀ ਦੇ ਦਾਂਗੇ ਯਾਰ, 18 ਮਾਡਲ।
3,65,000 ਦਾ ਪਲਾਂਟਰੀ ਪਲੱਸ 18 ਮਾਡਲ 9500 ਮੈਸੀ ਲੈ ਜਿਓ।
ਹਾਂ,
ਤੇ ਵੀਰ ਕੋਲ ਤੁਹਾਨੂੰ ਮੈਨੂੰ ਲੱਗਦਾ 7-8 ਹੌਲੈਂਡ ਦਿਖਾਤੇ, 7-8 ਹੀ 55 ਦਿਖਾਤੇ, ਫਾਰਮ ਵਾਲਾ ਕੰਮ ਚੱਲੀ ਜਾਂਦਾ। ਹੁਣ ਜੌਂਡੀਅਰ ਕੋਲ ਆ ਗਏ।
52 10 ਹੈ।
ਹਾਂਜੀ
ਇਹ ਟਰੈਕਟਰ ਦਾ ਆਪਾਂ ਚੈਲੰਜ ਕਰਦੇ ਹਾਂ ਬੰਦੇ ਨੂੰ, ਕੋਈ ਵੀ ਆ ਜੇ, ਜਿਹੋ ਜਿਹਾ ਤਾਂ ਬੰਦਾ ਏਜੰਸੀ ਚਲਾ ਦੇ ਬਰੋਬਰ ਜਾ ਕੇ, ਜਿਹੋ ਜਿਹਾ ਆਪਣੇ ਘਰੋਂ ਲੈ ਜੇ ਬੰਦਾ, ਕੋਈ ਕਿਤੇ ਕਲਮ ਕਹਿ ਦੇ ਨਾ ਟਰੈਕਟਰ ਦੇ, ਤਾਂ ਘਰੋਂ ਹੀ ਵਾਪਸੀ ਦਾ ਖਰਚਾ ਤੇ ਉਰੋਂ ਆਉਣ ਜਾਣ ਦਾ ਖਰਚਾ।
ਹਾਂਜੀ, ਠੀਕ ਹੈ, ਇੱਕ ਗੱਲ ਹੀ ਹੈ। ਠੀਕ ਹੈ, ਕਿੰਨਾ ਮਾਡਲ ਆ ਇਹ?
ਮਾਡਲ 22 ਹੈ
22 ਮਾਡਲ ਆ, ਟਰੈਕਟਰ ਪਿਆ ਵੀ ਰੁਪਈਏ ਦਾ ਰੁਪਈਆ ਮਿੱਤਰੋ।
ਯਾ।
ਇਧਰਲੇ ਪਾਸੇ ਚੈੱਕ ਕਰਵਾ ਦੀ, ਪੇਂਟ ਪੂੰਟ ਜਮਾ ਏਜੰਸੀ ਵਾਲੀ ਕੰਡੀਸ਼ਨ ਹੀ ਪਈ ਆ।
ਹਾਂ ਬਾਈ ਯਾਰ, ਜੇ ਬੰਦਾ ਕੋਈ ਕਲਮ ਸਾਬਤ ਕਰ ਜੇ ਯਾਰ, ਛੱਡ ਗੱਲਾਂ ਦੂਰ ਦੀਆਂ, ਬੰਦਾ ਆ ਕੇ ਐਂ ਕਹਦੇ ਵੀ ਇੱਥੇ ਬੁਰਸਾ ਸਣੇ ਗੱਡੀ ਦਾ ਸਣੇ ਟੂਲ ਪਲਾਜ਼ਿਆਂ ਦੇ ਪੈਸੇ ਦੇਊਂਗਾ, ਮੈਂ ਕਹਿਣਾ ਛੱਡ ਗੱਲ।
ਠੀਕ ਹੈ, ਸਾਰੇ ਸਾਰੇ ਪੈਸੇ ਲੈ ਜਿਓ। ਇਹ ਕਿੰਨੇ ਦਾ?
ਸਿਰਫ 6,55,000।
6,55,000 ਦਾ ਆਹ 52 10 ਮਿਲ ਜੂ।
ਹਾਂ ਹਾਂ, 969 ਹੈ ਬਾਈ, 2022 ਮਾਡਲ ਆ, ਬਗੈਰ CRD ਤੋਂ ਆ, ਜਮਾਂ ਨਵਾਂ ਟਰੈਕਟਰ ਹੈ, 600 ਕੁਛ ਘੰਟੇ ਚੱਲਿਆ ਹੈ, ਫਸਟ ਪਾਰਟੀ ਦਾ।
ਆਹ ਕਿੰਨਾ ਮਾਡਲ ਆ ਗਿਆ? 69। ਠੀਕ ਹੈ, ਠੀਕ ਹੈ। ਤੇ ਮੈਨੂੰ ਲੱਗਦਾ ਜਿੰਨੇ ਟਰੈਕਟਰ 'ਚ ਦਿਖਾਏ ਆ ਬਿਨਾਂ CRD ਵਾਲੇ ਆ ਉੱਚੇ ਮਾਡਲ ਸਾਰੇ।
ਹਾਂ, ਸਾਰੇ ਬਈ ਆਪਾਂ CRD tractor ਹੀ ਲੈਂਦੇ।
ਆ ਵੀ ਕਰ ਲਿਓ ਨੋਟ ਮਿੱਤਰੋ, ਬਿਨਾਂ CRD ਵਾਲਾ ਭਾਲਦੇ ਹੁੰਦੇ ਆ ਚੋਬਰ, ਬਿੱਟੂ ਕੋਲ ਪਹੁੰਚਿਓ, ਇਧਰਲੇ ਪਾਸੇ ਪਹੁੰਚਿਓ।
ਹਾਂ ਬਾਈ, ਹਾਂ, ਆਪਣੇ ਲਵੇ ਆਓ ਜਿਹਨੂੰ ਬਿਨਾਂ CRD tractor ਦਾ। ਹਾਂ, 775 ਦਾ 22 ਮਾਡਲ।
ਇਹ ਕਿੰਨਾ ਮਾਡਲ ਤੇ ਰੇਟ ਦੱਸੀ? 22 ਮਾਡਲ 7,75,000 ਦਾ ਲੈ ਜਾਓ, ਮਗਰਲੇ ਟਾਇਰ ਜਮਾ ਨਵੇਂ ਆ।
ਹਾਂ, 23 ਮਾਡਲ ਆ ਵੀਰੇ, ਇਹ ਤੇ 22 12 ਦੇ ਮਾਰਕੇ ਨੇ।
ਇਧਰਲੇ ਪਾਸੇ ਮਾਰੀ ਕਿਰਾ ਕੈਮਰਾ। 23 ਮਾਡਲ ਆ।
ਕੱਲ੍ਹ ਨੂੰ ਅਗਲਾ ਉਰੇ ਆ ਕੇ ਕਹਿ ਦਿੰਦਾ ਨਾ, 22 12 ਦੇ ਮਾਰਕੇ ਨੇ ਤੇ
ਠੀਕ ਹੈ, ਠੀਕ ਹੈ, 22 12 ਦੇ ਮਾਰਕੇ ਆ, 23 ਦੀ ਕਾਪੀ ਆ।
23 ਦੀ ਕਾਪੀ ਆ, ਟਾਇਰ ਵੀ 23 ਦੇ ਨੇ।
ਠੀਕ ਹੈ, ਟਾਇਰ ਵੀ 23 ਦੇ ਨੇ।
ਤਿੰਨ ਇਹ 6 ਲੱਖ ਤੇ ਆਪਾਂ 65,000 ਦਾ ਟਰੈਕਟਰ ਦੇ ਦਾਂਗੇ।
6,65,000 ਦਾ।
ਕਨੋਪੀ ਕਨੂਪੀ ਲੱਗੀ ਹੋਈ ਆ ਸਾਰਾ ਕੁਝ।
ਤੇ ਇੱਧਰ ਵੀ ਜਿਵੇਂ ਕਹਦੀਏ ਜਿੱਧਰ ਨੂੰ ਝਾਕਦੇ ਆ ਬਿੱਟੂ ਦਾ ਟਰੈਕਟਰ ਹੀ ਆਈ ਜਾਂਦੇ ਆ। ਲੁਕੋ ਕੇ ਚਲਾਈ ਬੈਠਾ ਕਹਿਣਾ ਯਾਰ।
ਇਹ ਇੱਕ ਨਗੀਨਾ ਕਹਿੰਦੇ ਨੇ, ਇਹ ਡੱਬ ਵਾਲੀ ਦਾ ਨੰਬਰ ਹੈ ਬਈ ਇਹ।
ਡੱਬ ਵਾਲੀ ਦਾ ਨੰਬਰ ਹੈ HR 25।
ਹਾਂ ਹਾਂ, ਫਸਟ ਪਾਰਟੀ ਦਾ, ਸਾਹਮਣੇ ਜ਼ਿਮੀਂਦਾਰ ਨਾਲ ਬਿਠਾ ਕੇ ਵੀ ਸੌਦਾ ਕਰਾ ਦਾਂਗੇ ਆਪਾਂ ਕੋਈ ਵੀ ਟਰੈਕਟਰ ਦਾ।
ਠੀਕ ਹੈ, ਠੀਕ ਹੈ
ਜੇ ਕਈ ਵਾਰੀ ਅੱਜ ਵੀਡੀਓ ਰਾਹੀਂ ਵੀ ਕਹਿੰਦੇ ਆ।
ਯਾਰ। ਬਿੱਟੂ ਤੇਰੀ ਗੱਲ ਵਿਚਾਲੇ ਆ, ਮੈਨੂੰ ਜਿਹੜੇ ਹਿਸਾਬ ਨਾਲ ਕੰਡੀਸ਼ਨ ਲੱਗਦੀ ਆ, ਚੱਲਿਆ ਘੱਟ ਲੱਗਦਾ ਟਰੈਕਟਰ ਯਾਰ।
658 ਘੰਟੇ ਚੱਲਿਆ ਬਾਈ।
658 ਘੰਟੇ ਚੱਲਿਆ, ਤਾਂ ਹੀ ਜਿਵੇਂ ਕਹਦੀਏ ਹਜੇ ਗਰਦ ਨਹੀਂ, ਜਿਵੇਂ ਕਹਦੀਏ ਕੱਪੜਾ ਮਾਰਿਆ ਨਹੀਂ ਤਾਂ ਵੀ ਚਮਕਦਾ।
ਹਾਂ ਹਾਂ
ਠੀਕ ਹੈ, ਇਹਦੇ ਬਾਰੇ ਪਾਈ ਕਿਰਾ ਚਾਹਨਾ ਹੁਣ 658 ਘੰਟੇ ਚੱਲਿਆ
ਹਾਂ, ਇਹ ਆਪਾਂ ਮੰਨ ਕੇ ਚੱਲ ਯਾਰ ਅੱਜ ਦੇ ਰੇਟ ਦਾ ਇਹਦਾ ਜਮੀ ਜਾਇਜ਼ ਦੇ ਦਾਂਗੇ।
ਕਿੰਨਾ?
5 ਲੱਖ ਤੇ ਯਾਰ 70,000 ਦਾ ਤਾਂ ਦੇਣ ਦਾ ਇਰਾਦਾ ਸੀ ਬਾਈਆਂ ਨੇ ਕਿਹਾ ਸੀ, ਆਪਾਂ 5000 ਹੋਰ ਚੱਕ ਦਾਂਗੇ ਯਾਰ ਛੱਡ।
ਹਾਂ, 5,65,000 ਦਾ ਲੈ ਕੇ ਜਾਇਓ।
ਹਾਂ
744 60 55 ਆ ਗਿਆ ਇਧਰ ਝੋਟੇ ਗੇਅਰ ਵਾਲਾ।
T20 ਆ ਗਿਆ, ਝੋਟੇ ਗੇਅਰ ਵਾਲਾ ਆ ਗਿਆ।
ਠੀਕ ਹੈ, ਤੇ ਜਹਾਜੀ ਟਾਇਰ ਹੈ ਮਰਫ।
ਤੇ ਹਜੇ ਧੋਤਾ ਧੂਤਾ ਵੀ ਨਹੀਂ, ਰਾਤ ਖੜਾ ਕੇ ਗਏ ਨੇ ਬੰਦੇ।
ਹਾਂਜੀ
ਮਗਲੇ BKT ਦੇ ਜਮਾ ਨਵੇਂ ਨੇ, ਮੂਰਲੇ ਵੀ ਜਮਾ ਨਵੇਂ ਨੇ, ਨਾਲ ਦੇ ਟਾਇਰ ਤੇ ਇਹਦੇ ਤੇ।
ਹਾਂਜੀ, ਠੀਕ ਹੈ। HR number ਆ, ਨਾਲ ਦੇ ਟਾਇਰ ਸੀ ਅਗਲੇ।
ਹੂੰ ਹੂੰ ਫਸਟ ਪਾਰਟੀ ਦਾ।
ਹੁਣ ਤਾਂ ਜਿਵੇਂ ਕਰੀਏ ਨਵੀਂ ਪਾ ਦੇ, ਪਹਿਲੇ ਨਾਮ ਆ ਟਰੈਕਟਰ। ਇਹਦਾ ਮਾਡਲ ਤੇ ਰੇਟ?
ਹਾਂ, ਰੇਟ ਇਹਦਾ 4 ਲੱਖ ਤੇ 80,000 ਰੁਪਇਆ।
ਠੀਕ ਹੈ, 4,80,000। 44।
ਇਹ ਸਾਈਡ ਕਲੱਚ ਆ ਗਿਆ।
ਠੀਕ ਹੈ, ਸਾਈਡ ਕਲੱਚ ਆ ਗਿਆ। ਸਵਰਾਜ 744 ਇਹ ਐਫੀ ਆ ਗਿਆ।
ਹਾਂ
ਪਹਿਲਾਂ XT ਦਿਖਾਤਾ, ਇੱਕ XT ਹਜੇ ਹੋਰ ਖੜਾ।
ਇਹਦੇ ਟਾਇਰ ਮੰਨ ਕੇ BKT ਦੇ ਬੰਦੇ ਨੇ ਸਪੈਸ਼ਲ ਲਵਾਏ ਹੋਏ ਨੇ, ਸ਼ੌਂਕੀ ਆ।
ਇਹਦੇ ਬਾਰੇ ਦੇਈ ਜਾਣਕਾਰੀ। ਠੀਕ ਹੈ,
ਤੇ ਟਾਇਰ ਇਹ ਚ ਹੋਣਗੇ ਬਾਈ 62 63,000 ਰੁਪਏ ਦੇ।
ਚੌਕੜਾ BKT ਦਾ ਜਮਾ ਨਵਾਂ ਲੱਗਿਆ ਵਾ ਟਰੈਕਟਰ ਦੇ ਮਿੱਤਰੋ।
ਹਾਂ
744 ਆ ਗਿਆ ਐਫੀ, ਪਾਵਰ ਸਟੀਅਰਿੰਗ ਆ, ਹੋਰ ਤਾਂ ਦੱਸਣ ਦੀ ਲੋੜ ਨਹੀਂ।
ਹਾਂ
ਮਾਡਲ ਕਿੰਨਾ ਇਹ?
22 ਮਾਡਲ ਆ, ਚਾਹੇ ਉਹ ਲੈ ਜਾਓ ਚਾਹੇ ਇਹ ਲੈ ਜਾਓ, ਇੱਕੋ ਹੀ ਰੇਟ ਆ।
22 ਮਾਡਲ ਆ। 5,65,000, 5,65,000।
ਹਾਂ
XT,
XT ਆ ਗਿਆ, 2021 ਮਾਡਲ ਆ, ਇਹਦਾ ਵੀ ਚੌਕੜਾ ਨਵਾਂ ਜੀ।
ਇਹਦਾ ਵੀ ਚੌਕੜਾ ਨਵਾਂ, 21 ਮਾਡਲ ਆ।
ਹਾਂ, ਇੱਕ ਕਈ ਬਾਈ ਕਹਿ ਦਿੰਦੇ ਨੇ ਯਾਰ ਨਾਲ ਦੇ ਟਾਇਰ ਨਹੀਂ, ਬਾਈ ਆਪਾਂ ਨੂੰ ਸ਼ੌਂਕ ਆ, ਜਦੋਂ 60 65 ਪੈਸੇ ਟਾਇਰ ਹੁੰਦੇ ਨਾ, ਜ਼ਿਮੀਂਦਾਰ ਘਸੇ ਹੋਈ ਦੱਸੀ ਜਾਂਦਾ ਉਹਨਾਂ ਨੂੰ।
ਸਹੀ ਗੱਲ ਆ, ਇਹ ਤਾਂ
ਮੈਂ ਮਿੰਟ ਲਾਉਣਾ ਮੈਂ ਤਾਂ ਟਾਇਰ ਪਾਉਣ ਨੂੰ ਉਹਦੀ, ਮੈਂ ਤਾਂ ਉਹਦੀ ਕਹਿ ਦੇਣਾ ਵੀ ਪਾ ਟਾਇਰ ਇਹਦੇ ਨਵੇਂ।
ਵੀ ਨਵੇਂ ਪਾਤੇ। ਠੀਕ ਹੈ, ਜੱਬ ਹੀ ਨਿਬੇੜ ਦਿੰਦਾ।
ਹਾਂ, ਜੱਬੀ ਨਿਮੇੜ ਦਿੰਦੇ ਆ, ਘਸੇ ਵਾਲਾ ਦਾ ਕੰਮ ਹੀ ਨਹੀਂ। ਸਿਰਫ 5 ਲੱਖ ਤੇ 10,000 ਦਾ ਬੰਪਰ ਲਾ ਕੇ ਦੇਵਾਂਗੇ ਜਿਹੜੇ ਟਰੈਕਟਰ।
ਬੰਪਰ ਲਾ ਕੇ 5,10,000 ਦਾ। ਤੇ ਜੇ ਇੱਧਰਲੇ ਪਾਸੇ ਆ ਜਾ ਹੁਣ ਸਿਕੰਦਰ, ਇੱਧਰ 60 ਖੜਾ, ਇਹਦੇ ਬਾਰੇ ਪਾਈ ਕਿ ਵੀ।
ਹਾਂ ਹਾਂ, 2009 ਮਾਡਲ ਆ ਇਹ, ਚੌਕੜਾ ਨਾਲ ਦਾ ਇਹਦੇ।
ਠੀਕ ਹੈ, ਚੌਕੜਾ ਨਾਲ ਦਾ 9 ਮਾਡਲ ਆ ਤੇ ਟਰੈਕਟਰ ਪਿਆ ਪੂਰਾ ਚੰਗਾ, ਰੰਗ ਪੇਂਟ ਦਾ ਪਿਆ ਓਰੀਜਨਲ।
ਹਾਂ ਹਾਂ, ਆ ਦੇਖੋ ਆ ਪਾਪੜੀ ਆਉਂਦੀ ਆ, ਆਪਾਂ ਨੇ ਕਰਾਈ ਨਹੀਂ, ਇਹ ਆਈ ਨਹੀਂ ਅਗਲਾ ਕਰਾ ਦੇਣਾ ਯਾਰ ਵੀ ਇੰਨੇ ਕੁ ਥਾਂ ਚ ਆਪਾਂ ਕਰਾਉਂਦੇ ਨਹੀਂ ਬਾਈ, ਜਿਵੇਂ ਹੈਗਾ।
ਇੰਜਨ ਤੇ ਗੇਅਰ ਦਾ ਕਿਵੇਂ ਆ? ਹਾਂ, ਅਗਲਾ ਕਹਿੰਦਾ ਯਾਰ ਕਲਮ ਲਵਾ ਦੀ ਹੈ ਨਾ। ਇੰਜਨ ਗੇਅਰ ਦਾ ਕਿਵੇਂ ਆ?
ਮੈਂ ਕਹਿੰਦਾ ਬਾਹ ਕੇ ਤਸੱਲੀ ਕਰਕੇ ਲੈ ਜਾ।
ਕਿੰਨੇ ਦਾ?
ਸਿਰਫ ਇਹ ਇੱਕ ਆ 8 ਮਾਡਲ, ਇੱਕ ਉਹ 6 ਮਾਡਲ, ਦੋ 25 25 ਰੇਟ ਆ ਤਿੰਨਾਂ ਦੇ,
6 ਮਾਡਲ, 2.25 25 ਦਾ ਰੇਟ ਆ ਤਿੰਨਾਂ ਦਾ। ਇਹ ਡਬਲ ਕਲੱਚ ਆ, ਤਿੰਨੀ ਡਬਲ ਕਲੱਚ ਆ।
ਜਿਹੜਾ ਡਬਲ ਡਬਲ ਤਿੰਨ ਹੀ ਡਬਲ।
ਉਹਦੇ ਲੱਗਿਆ ਘੋੜਾ ਬੰਪਰ, ਅੱਡੀ ਦੀ ਸੀ ਜਾਂਦਾ।
ਹੂੰ ਹਾਂ,
ਤੇ ਇਹਦੇ ਬਾਰੇ ਦੱਸੀ ਕਿਰਾ ਹੁਣ ਵਿਚਾਲੇ ਜੇ ਖੜਾ।
ਇਹ 3700 ਫੋਰਡ ਆ, ਸਾਰਾ ਓਰੀਜਨਲ ਵਾਲਾ, ਮੂਹਰਲੇ ਟਾਇਰ ਨਾਲ ਦੇ ਨੇ ਹਜੇ ਇਹਦੇ ਬਾਈ,
ਠੀਕ ਹੈ, ਮੂਰਲੇ ਟਾਇਰ ਨਾਲ ਦੇ ਆ, ਫੋਰਡ ਆ ਗਿਆ ਸਾਰਾ ਓਰੀਜਨਲ।
ਮਗਰਲੇ ਨਵੇਂ ਨੇ।
ਠੀਕ ਹੈ।
ਸਿਰਫ ਇਹ ਬਾਈ ਮੁੱਲ ਜਿੰਨਾ ਮਰਜ਼ੀ ਕਰਾ ਲਓ, ਇਹ ਦੇਣਾ ਲੈਣਾ। ਆਹ ਦੇਖੋ, ਆਹ ਚੀਜ਼ਾਂ ਨਾਲ ਦੀਆਂ ਦੇਖੀ ਬਾਈ। ਆਹ ਚੀਜ਼ ਚੂ ਦੇਖੀ।
ਠੀਕ ਹੈ। ਤਾਂ ਪੁਰਾਣੇ ਬੰਦੇ ਕਹਿੰਦੇ ਹੁੰਦੇ ਫੋੜ ਦੇਖਣਾ, ਫੋੜ ਦੀ ਇਥੋਂ ਠੋਡੀ ਦੇਖਿਓ ਸਮਾਈ ਚ ਕਿ ਨਹੀਂ।
ਹਾਂ, ਜਾਲੀ ਦੇਖ ਨਾਲ ਦੀ ਬਾਈ ਜਾਲੀ।
ਇਧਰਲੇ ਪਾਸੇ ਕਰ ਚੈੱਕ, ਟਾਇਰ ਜਦੋਂ ਨਾਲ ਦੇ ਪਏ ਆ, ਸਾਂਭ ਚ ਹੀ ਆ ਟਰੈਕਟਰ, ਸਾਰਾ ਕੁਝ ਨਾਲ ਦਾ ਹੀ ਆ।
ਇਹ ਸਿਰਫ 1,35,000 ਦਾ ਦੇ ਦਾਂਗੇ।
1,35,000 ਦਾ ਇਹ ਲੈ ਜਿਓ। ਪਹੁੰਚਣਾ ਪੈਣਾ ਸੱਜਣੋ ਤੁਹਾਨੂੰ ਮਹਿਲਾ ਚੌਂਕ।
ਹਾਂ ਹਾਂ, ਪੁਰਾਣਾ ਵੀ ਕੱਟ ਲਾਂਗੇ ਤੇ ਹੁਣ ਆਪਾਂ ਲੋਨ ਦੀ ਵੀ ਬਾਈ ਕਰਤੀ ਵੀ ਲੋਨ ਵੀ ਕਰਵਾ।
ਪੁਰਾਣਾ ਕੱਟ ਲੇਗਾ, ਲੋਨ ਦੀ ਸੁਵਿਧਾ ਵੀ ਮਿਲ ਜਾਂਦੀ ਹੈ।
ਹਾਂ, ਪੁਰਾਣਾ ਬਾਈ ਜੀ ਪਤਾ ਕੀ ਹੁੰਦਾ, ਹੁਣ ਜਿਵੇਂ ਆਪਣੇ ਰੇਟ ਆਪਾਂ ਵੀਡੀਓ ਰਾਹੀਂ ਇੰਨੇ ਕੁ ਘੱਟ ਦਿੱਤੇ ਬਾਈ, ਪੁਰਾਣੇ ਟਰੈਕਟਰ ਦਾ ਬਾਹਲੇ ਰੁਪਈਏ ਮੰਗ ਲੈਂਦੇ, ਉਹਦਾ ਆਪਾਂ ਬਾਈ 15 ਦਿਨਾਂ ਦਾ ਟਾਈਮ ਦੇ ਦਾਂਗੇ ਅਗਲੇ ਨੂੰ, ਦੱਸਦਾ ਵੀ ਵੇਚ ਕੇ ਪੈਸੇ ਦੇ ਦਿਓ।
ਹਾਂਜੀ, ਵੀ ਵੇਚ ਕੇ ਦੇ ਦਿਓ। ਠੀਕ ਹੈ,
ਤੇ ਹੁਣ ਜਿਵੇਂ ਜ਼ਿਮੀਂਦਾਰ ਵਿਹਲੇ ਹੋ ਗਏ ਬਾਈ, ਫੇਰ ਕਹਿ ਰਹੇ ਆਪਾਂ ਨੂੰ ਵੀ ਕੁਝ ਭਰਾ ਜ਼ਿਮੀਂਦਾਰਾਂ ਦੇ ਟਰੈਕਟਰ ਨੇ, ਪੰਜ ਚਾਰ ਆਪਾਂ ਆਪਦੇ ਰੱਖਦੇ ਆ।
ਠੀਕ ਹੈ।
ਏਰੀਏ 'ਚ ਇੰਨੀ ਕੁ ਬਣੀ ਹੋਈ ਆ ਮਹਾਰਾਜ ਦੀ ਕਿਰਪਾ ਨਾਲ, ਅਗਲੇ ਨੂੰ ਪਤਾ ਵੀ ਇਹ ਬਿਨਾਂ ਨਾਂ ਕਰਾਏ ਟਰੈਕਟਰ ਨਹੀਂ ਵੇਚਦਾ, ਵੀ ਯਾਰ ਉਹਦੇ ਲਈ ਖੜਾਇਓ, ਆਪਣਾ ਵਾਜਬ ਰੇਟ ਤੇ ਵੇਚੂ, ਨਾ ਲੈਣ ਵਾਲੇ ਨੂੰ ਮਹਿੰਗਾ ਨਾ ਵੇਚਣ ਵਾਲੇ ਨੂੰ।
ਵੇਚਦਾ ਨਾ ਵੇਚਣ ਵਾਲੇ ਨੂੰ ਮਹਿੰਗਾ,
ਉਹਦੇ ਵਿੱਚ ਇਹ ਹੋ ਜਾਂਦਾ ਵੀ ਲੈਣ ਵਾਲਾ ਵੀ ਖੁਸ਼ ਹੈ ਤੇ ਵੇਚਣ ਵਾਲਾ ਵੀ ਖੁਸ਼ ਆ।
ਵੇਚਣ ਵਾਲਾ ਵੀ ਖੁਸ਼ ਆ।
ਹਾਂ
ਤੇ ਪਹੁੰਚਣਾ ਪੈਣਾ ਸੱਜਣੋ ਤੁਹਾਨੂੰ ਮਹਿਲਾ ਚੌਂਕ, ਜ਼ਿਲ੍ਹਾ ਲੱਗਦਾ ਸੰਗਰੂਰ। ਤੇ ਬਾਈ ਬਿੱਟੂ ਦਾ ਨੰਬਰ ਸਕਰੀਨ ਦੇ ਉੱਤੇ ਵੀ ਲਾਤਾ, ਤੇ ਬਿੱਟੂ ਇੱਕ ਵਾਰੀ ਦੱਸ ਵੀ ਦੇਈਂ ਕਿੰਨਾ ਨੰਬਰ ਆ।
ਹਾਂ, ਮੋਬਾਈਲ ਨੰਬਰ ਹੈਗਾ ਆਪਣਾ ਜੀ 98724 91041।
ਹਾਂਜੀ,
ਇੱਕ ਭਰਾਵਾਂ ਨੂੰ ਬੇਨਤੀ ਹੈ ਵੀ ਵੀਰ ਬਣ ਕੇ ਸਵੇਰੇ 7 ਵਜੇ ਤੋਂ ਸ਼ਾਮ ਨੂੰ 8 ਵਜੇ ਤੋਂ ਬਾਅਦ ਹੱਥ ਬੰਨ੍ਹ ਕੇ ਬੇਨਤੀ ਬਾਈ ਸਾਰਾ।
ਠੀਕ ਹੈ। 7 ਵਜੇ ਤੋਂ 8 ਵਜੇ ਦੇ ਵਿੱਚ ਵਿੱਚ ਫੋਨ ਲਾ ਲਿਓ।
ਹਾਂ ਹਾਂ, ਕਿਉਂ ਥੱਕੇ ਹੁੰਨੇ ਆ ਬਾਈ ਸਾਰਾ ਦਿਨ, ਕਿਤੇ ਟਰੈਕਟਰ ਧੋਣ ਲੱਗ ਗਏ, ਕਿਤੇ ਛਾਤਰੀ, ਬਸ ਹੋ ਜਾਂਦੀ ਬਾਈ, ਕਿਤੇ ਫੋਨ ਆ ਗਿਆ ਕਿਸੇ ਦਾ।
ਰੇਟ ਵੀ 35 ਦਿਖਾਤੇ ਸੱਜਣੋ ਤੁਹਾਨੂੰ, 30 ਤੋਂ 35 ਟਰੈਕਟਰ ਆਰਾਮ ਨਾਲ ਹੀ ਦਿਖਾਤੇ, ਤਾਂ ਹੀ ਵੀਡੀਓ ਬਹੁਤ ਲੰਬੀ ਹੋ ਗਈ ਬਾਈ, ਤੇਜ਼ੀ ਬਹੁਤ ਕਰੀ ਅੱਜ ਅਸੀਂ।
ਹਾਂ ਹੂੰ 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 ਹਾਂ,
ਤੇ ਹੁਣ ਲਾਹਾ ਤੁਸੀਂ ਲੈਣਾ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਜ਼ਰੂਰ ਦੱਸਿਓ। ਸੋ ਸਮਾਂ ਦੇਣ ਲਈ ਬਾਈ ਬਿੱਟੂ ਬਹੁਤ ਬਹੁਤ ਧੰਨਵਾਦ।
ਬਸ ਪਹਿਲਾਂ।
ਹੁਣ ਕਰ ਲੈ।